ਇਧਰ ਪਾਤਸ਼ਾਹ ਸਰਬੰਸ ਵਾਰ ਕੇ ਚਲਦੇ ਚਲਦੇ ਬੁਰਹਾਮਪੁਰ ਦੇ ਇਲਾਕੇ ਨੂੰ ਇਧਰੋਂ ਔਰੰਗਜ਼ੇਬ ਨੇ ਵੀ ਆਖਿਆ ਸੀ ਜ਼ਫਰਨਾਮਾ ਪੜ੍ਹ ਕੇ, ਸਤਿਗੁਰੂ ਬੜੀ ਗਲਤੀ ਹੋ ਗਈ ਹੈ, ਬੜਾ ਗੁਨਾਹ ਹੋ ਗਿਆ, ਜੇ ਕਿਰਪਾ ਕਰੋ ਕਿਤੇ ਸਾਹ ਰੁਕਣ ਤੋਂ ਪਹਿਲਾਂ ਪਹਿਲਾਂ ਮੈਨੂੰ ਦਰਸ਼ਨ ਦੇ ਦਿਓ। ਆਖੋ ਸਤਨਾਮ। ਪਰ ਮਹਾਰਾਜ ਦੇ ਬਚਨ ਸੀ ਮਲੇਸ਼ ਨੂੰ ਦਰਸ਼ਨ ਨਹੀਂ ਦੇਣੇ, ਮਰ ਗਿਆ। ਤਖਤ ਦੀ ਜੰਗ ਛਿੜ ਗਈ। ਬਹਾਦਰ ਸ਼ਾਹ ਨੇ ਮਦਦ ਮੰਗੀ ਤੇ ਖਾਲਸਾ ਰਾਜ ਨੂੰ ਠੋਕਰਾਂ ਮਾਰਦਾ ਏ। ਮਹਾਰਾਜ ਨੇ ਇਹਨੂੰ ਰਾਜ ਲੈ ਕੇ ਦਿੱਤਾ। ਫਿਰ ਬਹਾਦਰ ਸ਼ਾਹ ਨੇ ਵਾਅਦੇ ਕੀਤੇ ਤੇ ਕਹਿੰਦੇ ਵੀ ਬੱਤੀ ਪਰਗਣੇ ਆ ਸਰਹੰਦ ਦੇ, ਹਿੰਦ ਦਾ ਸਿਰ ਹੈ ਸਰਹੰਦ, ਬੱਤੀ ਪਰਗਣੇ ਬਵੰਜਾ ਲੱਖ ਰੁਪਈਆ ਦਾ ਮਹੀਨੇ ਦਾ ਟੈਕਸ ਜਾਂਦਾ ਸੀ। ਆਖੋ ਸਤਨਾਮ। ਵਜ਼ੀਰ ਖਾਨ ਨੂੰ ਪਤਾ ਲੱਗ ਗਿਆ ਵੀ ਹੁਣ ਰਾਜ ਇਹਦੇ ਹੱਥਾਂ 'ਚ ਆ ਗਿਆ ਤੇ ਇਹਦੀ ਸੰਧੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਹੈ, ਤੇ ਹੋਵੇ ਨਾ ਤੇ ਹੋਵੇ ਵੀ ਜੇ ਇਹਨੂੰ ਸੱਚ ਪਤਾ ਲੱਗੇ ਤੇ ਮੇਰੀ ਗਰਦਨ ਪਹਿਲਾਂ ਲੈਣੀ ਹੈ, ਕਿਉਂਕਿ ਪਾਪੀ ਨੂੰ ਪਤਾ ਹੁੰਦਾ ਨਾ ਜਿਹਨੇ ਪਾਪ ਕੀਤਾ, ਦੱਦਾ ਦੋਸ਼ ਨਾ ਦਿਓ ਕਿਸੇ ਦੋਸ਼ ਕਰਮਾ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ। ਇਹਨੇ ਬੱਤੀ ਤੇਤੀ ਲੱਖ ਰੁਪਈਆ ਚੜਾਇਆ ਅੰਦਰ ਖਾਤੇ, ਥੋੜਾ ਜਿਹਾ ਫਿੱਕ ਪਾਤਾ, ਕਿਉਂਕਿ ਉਹਨੇ ਪਹਿਲਾਂ ਨਾਂ ਹੀ ਵਜ਼ੀਰ ਖਾਨ ਦਾ ਲਿਖਿਆ ਬਾਪੂ ਨੇ ਵੀ ਇੱਕ ਤੇ ਇਹ ਚਾਹੀਦਾ, ਦੋ ਜਲਾਦ ਚਾਹੀਦੇ ਤੇ ਚੌਥਾ ਉਸਮਾਨ ਖਾਂ, ਜਿਹਨੇ ਪੀਰ ਬੁੱਧੂ ਸ਼ਾਹ ਸਾਡਾ ਪਿਆ ਭਰਾ ਸੀ, ਸਾਡਾ ਪਿਆਰਾ ਸੀ, ਜਿਹਨੇ ਪੁੱਤਰ ਦੇ ਕੇ ਪਿਆਰ ਚ ਕੰਘਾ ਕੇਸਾਂ ਸਮੇਤ ਲਿਆ, ਉਹਦੇ ਟੁਕੜੇ ਕਰ ਕਰਕੇ ਇਹਨੇ ਸਢੌਰੇ ਦੇ ਨੁੱਕਰਾਂ ਤੇ ਟੰਗੇ ਉਸਮਾਨ ਖਾਨ, ਚਾਰ ਬੰਦੇ। ਇਹ ਮੁੱਕਰ ਗਿਆ। ਸੋ ਮੇਰਾ ਵਿਸ਼ਾ ਉਧਰ ਨਹੀਂ ਜਾਇਆ ਜਾਣਾ, ਹੁਣ ਸਮਾਂ ਕੀਮਤੀ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ। ਬਹਾਦਰ ਸ਼ਾਹ ਵੀ ਇਸ ਇਲਾਕੇ 'ਚ ਤੇ ਮਹਾਰਾਜ ਵੀ ਗਏ। ਜਾਂਦੇ ਜਾਂਦੇ ਮਹਾਰਾਜ ਪਿਆਰ ਦੀ ਮੂਰਤ ਦਾਦੂ ਦੁਆਰੇ ਪਹੁੰਚ ਗਏ। ਆਖੋ ਸਤਨਾਮ ਸ੍ਰੀ। ਉੱਥੇ ਦਾਦੂ ਦੀ ਕਬਰ ਦੇ ਉੱਤੇ, ਪੀਰ ਦੇ ਉੱਤੇ ਬੈਠਾ ਗੱਦੀ ਤੇ ਜੈਤ ਰਾਮ, ਤੇ ਮਹਾਰਾਜ ਨੂੰ ਬੜਾ ਪਿਆਰ ਕਰਦਾ ਸੀ। ਮਹਾਰਾਜ ਵੀ ਪ੍ਰੇਮ ਦੇ ਭੁੱਖੇ ਐ, ਜਿਨ ਪ੍ਰੇਮ ਕੀਓ ਗੋਬਿੰਦ ਭਾਉ ਭਗਤ ਦਾ। ਮਹਾਰਾਜ ਦੇ ਡੇਰੇ ਗਏ। ਰੱਬ ਦੇ ਪਿਆਰੇ ਰੱਬ ਦੇ ਪਿਆਰ ਨੂੰ ਮਿਲਦੇ ਐ। ਇਹਨੇ ਜਲ ਪਾਣੀ ਛਕਾਇਆ, ਬੜੀ ਭਾਵਨਾ ਨਾਲ ਸੇਵਾ ਕੀਤੀ ਤੇ ਮਹਾਰਾਜ ਕਹਿੰਦੇ ਪੀਰ ਜੀ ਸੁਣਾਓ ਫਿਰ ਕੋਈ ਗੱਲਬਾਤ, ਕੋਈ ਰੱਬ ਦੇ ਘਰ ਦੀਆਂ ਕਰੀਏ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ। ਇਹਨੇ ਭਾਵਨਾ ਨਾਲ ਕੁਝ ਬੋਲਿਆ, ਕਹਿ ਕੇ ਅੱਗੇ ਕਹਿੰਦਾ ਮਹਾਰਾਜ ਆਨੰਦ ਵੱਜੇ, ਭਗਤੀ ਕਰੀ ਦੀ, ਦੁਨੀਆਂਦਾਰੀ ਛੱਡੀ ਆ। ਤੇ ਕਹਿੰਦਾ ਦਾਦੂ ਦਾਵਾ ਕੋ ਨਹੀਂ, ਕਹਿੰਦਾ ਕੋਈ ਅਸੀਂ ਦਾਵਾ ਨਹੀਂ ਕਰਦੇ, ਨਾ ਸਾਡੇ ਵਿੱਚ ਕੋਈ ਮੋਹ ਹੈ ਤੇ ਨਾ ਕੋਈ ਲਾਲਚ ਹੈ ਤੇ ਨਾ ਸਾਡਾ ਕਿਸੇ ਨਾਲ ਵੈਰ ਹੈ। ਦਾਦੂ ਦਾਵਾ ਕੋ ਨਹੀਂ, ਕੋਈ ਮਹਾਰਾਜ ਦਾਵਾ ਨਹੀਂ ਆ। ਤੇ ਕੱਲ ਨਾਮ ਕਾਲ ਦਾ ਏ। ਤੇ ਕਹਿੰਦੇ ਜੇ ਕੋ ਮਾਰੇ ਈਟ ਢੀਮ ਸਿਰ ਦੇਵੈ ਹਮ ਆਨ। ਕਹਿੰਦੇ ਜੇ ਕੋਈ ਸਾਨੂੰ ਰੋੜਾ ਪੱਥਰ ਵੀ ਮਾਰਦਾ ਤੇ ਉਹਨੂੰ ਸਿਰ ਤੇ ਰੱਖ ਲਈਦਾ ਏ। ਤੇ ਮਹਾਰਾਜ ਸਾਹਿਬ ਮੁਸਕਰਾਏ, ਕਹਿੰਦੇ ਦਾਦੂ ਇਹ ਕੰਮ ਤੇ ਔਖਾ ਹੀ ਹੈ, ਵੈਸੇ ਅਸੀਂ ਵੀ ਤੇ ਸ਼ੁਰੂ ਇੱਥੋਂ ਹੀ ਕੀਤਾ, ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ, ਦੇਹੀ ਰੋਗ ਨਾ ਲੱਗਈ ਪੱਲੇ। ਪਰ ਕਹਿੰਦੇ ਜਦੋਂ ਅਗਲਾ ਹਟੇ ਹੀ ਨਾ ਦਾਦੂ, ਦਾਵਾ ਦੂਰ ਨਾ। ਕਹਿੰਦੇ ਤੂੰ ਕਹਿੰਦਾ ਛੱਡ ਦੇਣਾ ਹੀ, ਕਹਿੰਦੇ ਦੂਰ ਨਾ ਕਰ। ਜੇ ਕੋ ਮਾਰਿਆ ਈਟ ਟੀਮ ਤਿਸ ਪੱਥਰ ਦੇ ਜਾਮ। ਕਹਿੰਦੇ ਜਦੋਂ ਕੋਈ ਹਟੇ ਨਾ, ਪੱਗ ਨੂੰ ਹੀ ਹੱਥ ਪਾ ਲੇ ਤੇ ਫਿਰ ਉਹਨੂੰ ਇੱਟ ਢੇਮ ਨੂੰ ਪੱਥਰ ਨਾਲ ਜਵਾਬ ਦੇਣਾ। ਬੜੇ ਇਸ ਤਰ੍ਹਾਂ ਨੇ ਬਚਨ ਕੀਤੇ ਹੋਰ ਵੀ ਮਹਾਰਾਜ ਦੇ ਨਾਲ। ਤੇ ਫਿਰ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਹੁਣ ਕਿੱਧਰ ਨੂੰ ਤਿਆਰੇ ਐ? ਤੇ ਕਲਗੀਧਰ ਪਾਤਸ਼ਾਹ ਕਹਿੰਦੇ ਜਿੱਧਰ ਨੂੰ ਪਿਆਰਾ ਲੈ ਜਾਵੇ। ਕਹਿੰਦੇ ਫਿਰ ਮਹਾਰਾਜ ਇੱਕ ਖਿਆਲ ਰੱਖਿਓ ਜੇ, ਆਹ ਥੋੜ੍ਹੀ ਦੂਰ ਨਾ ਮਾਧੋ ਦਾਸ ਬੈਰਾਗੀ ਦਾ ਡੇਰਾ ਜੇ, ਤੇ ਉਸ ਡੇਰੇ 'ਚ ਨਾ ਚਲੇ ਜਿਓ। ਆਖੋ ਸਤਨਾਮ। ਮਹਾਰਾਜ ਮੁਸਕਰਾਏ। ਸੋਹਣਿਆਂ ਦੇ ਸਰਦਾਰ ਸੱਚੀ ਸਰਕਾਰ ਕਹਿੰਦੇ, ਮਹੰਤ ਜੈਤ ਰਾਮ ਜੀ ਉੱਥੇ ਡੇਰੇ 'ਚ ਕੀ ਆ? ਕਹਿੰਦੇ ਮਹਾਰਾਜ ਉੱਧਰ ਨਾ ਜਾਇਓ, ਕਰਾਮਾਤਾਂ ਜੀ ਉਹਦੇ ਕੋਲ ਰਿੱਧੀਆਂ ਸਿੱਧੀਆਂ, ਪਲੰਗਾ ਡਾਹਿਆ ਜੀ ਉਹਨੇ, ਤੇ ਜਿਹੜਾ ਮਹਾਤਮਾ ਸਾਧੂ ਆਉਂਦਾ ਪਹਿਲਾਂ ਉੱਤੇ ਬਿਠਾ ਦਿੰਦਾ ਤੇ ਫਿਰ ਮੂਧਾ ਕਰਕੇ ਉਹਨੂੰ ਮਿੱਟੀ 'ਚ ਤੇ ਹੱਸਦਾ ਜੀ, ਤਾੜੀਆਂ ਮਾਰਦਾ ਜੀ, ਕਿਤੇ ਤੁਹਾਡੀ ਨਰਾਦਰੀ ਨਾ ਕਰੇ। ਉਹ ਪਲੰਗੇ ਪੁੱਠੇ ਕਰਦਾ, ਤਖਤ ਮੂਧਾ ਕਰਦਾ ਤੇ ਕਲਗੀਧਰ ਹੱਸ ਪਏ। ਕਹਿੰਦੇ ਫਿਰ ਤੇ ਜ਼ਰੂਰ ਜਾਵਾਂਗੇ। ਗੱਜ ਕੇ ਆਖੋ ਸਤਨਾਮ। ਕਹਿੰਦੇ ਸੱਚ ਦੱਸਾਂ ਮਹੰਤ ਜੈਤ ਰਾਮ ਜੀ, ਸਾਨੂੰ ਵੀ ਇਹੋ ਜਿਹਾ ਹੀ ਕੋਈ ਲੱਭਣ ਦੀ ਲੋੜ ਸੀ ਜਿਹੜਾ ਤਖਤ ਪੁੱਠੇ ਕਰੇ ਹਕੂਮਤ ਦੇ। ਤੇ ਪਾਤਸ਼ਾਹ ਮਹਾਰਾਜ ਉਧਰ ਚਲੇ ਗਏ। ਮੇਰਾ ਸ਼ੌਂਕ ਥੋੜ੍ਹਾ ਜਿਹਾ ਗਾਉਣ ਦਾ, ਤੋਹਫਾ ਸਾਹਿਬ ਮੈਂ ਮਾਫੀ ਨਾਲ ਫੋਨ ਕੀਤਾ, ਕਹਿੰਦੇ ਘਰੇ ਆਇਓ ਪਹਿਲਾਂ ਆਪਾਂ ਕਵਿਤਾ ਗਾਵਾਂਗੇ। ਹੁਣ ਆਇਆ ਤੇ ਪਿਆਰ ਹੀ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਬੜਾ ਸਨਮਾਨ ਮਿਲਿਆ, ਇਹਨਾਂ ਦੀ ਆਵਾਜ਼ ਦਰਗਾਹੀ ਹੈ, ਤੇ ਲੇਟ ਹੋ ਗਏ ਅਸੀਂ। ਸੋ ਕਹਿਣ ਦਾ ਭਾਵ ਉੱਥੇ ਇੱਕ ਜੇ ਵਿਦਵਾਨ ਨੇ ਚਾਰ ਕੁ ਗੱਲਾਂ ਬੜੀਆਂ ਸੋਹਣੀਆਂ, ਤੁਸੀਂ ਵੀ ਨਾਲ ਗਾਇਓ, ਬੜਾ ਸੋਹਣਾ ਲਿਖਿਆ। ਕਹਿੰਦੇ ਮਹਾਰਾਜ ਫਿਰ ਚਲੇ ਗਏ, ਇਹਦੇ ਪਲੰਗੇ ਤੇ ਮਾਰ ਕੇ ਚੌਂਕੜਾ ਕਲਗੀਧਰ ਬੈਠ ਗਏ। ਤੇ ਕਵੀ ਕਹਿੰਦਾ, ਬਾਜਾਂ ਵਾਲੇ ਗੁਰੂ ਆ ਗਏ ਵਿੱਚ ਬਾਗ ਦੇ, ਵੇਖੀ ਹੁਣ ਸਾਧ ਦੇ ਕਰਮ ਜਾਗਦੇ। ਬੋਲੋ ਵੇਖੀ ਹੁਣ
ਸਾਧ ਦੇ ਕਰਮ ਜਾਗਦੇ,
ਬੈਠ ਗਏ ਪਲੰਗ ਉੱਤੇ ਸੌਣ ਬਦਲੇ, ਆਏ ਗੁਰੂ ਬੰਦੇ ਨੂੰ ਬਣਾਉਣ ਬਦਲੇ, ਆਏ ਗੁਰੂ ਬੰਦੇ ਨੂੰ।
ਬਣਾਉਣ ਬਦਲੇ।
ਕਈ ਸਿੰਘ ਨਾਲ ਸੀ ਸਵਾਰ ਘੋੜਿਆਂ ਦੇ, ਹੋ ਗਏ ਅੱਜ ਮੇਲ ਚਿਰਾਂ ਦੇ ਵਿਛੋੜਿਆਂ ਦੇ, ਹੋ ਗਏ ਅੱਜ ਮੇਲ ਚਿਰਾਂ ਦੇ। ਕੌਣ ਸਕੇ ਮੇਟ ਲਿਖੀ ਤਕਦੀਰ ਬਦਲੇ, ਆਏ ਗੁਰੂ ਬੰਦੇ ਨੂੰ ਬਣਾਉਣ ਬਦਲੇ, ਆਏ ਗੁਰੂ ਬੰਦੇ ਨੂੰ। ਬਾਜਾਂ ਵਾਲੇ ਗੁਰੂ ਆ ਗਏ ਵਿੱਚ ਬਾਗ ਦੇ, ਵੇਖੀ ਹੁਣ ਸਾਧ ਦੇ ਕਰਮ, ਵੇਖੀ ਹੁਣ ਸਾਧ ਦੇ। ਬੈਠ ਗਏ ਪਲੰਗ ਉੱਤੇ ਸੌਣ ਬਦਲੇ, ਆਏ ਗੁਰੂ ਬੰਦੇ ਨੂੰ।
ਕਰੋ ਦਰਸ਼ਨ ਆਏ ਗੁਰੂ। ਮਹਾਰਾਜ ਸਾਹਿਬ ਪਲੰਗੇ ਤੇ ਬੈਠ ਗਏ। ਆਨੰਦ ਜਿਹਾ ਲਿਆ ਕਰੋ, ਦਰਸ਼ਨ ਕਰੋ, ਇੱਥੇ ਨਾ ਬੈਠੇ ਰਹੋ। ਸੋਹਣਾ ਦਸਤਾਰਾ, ਚੱਕਰ ਕਲਗੀ, ਮਹਾਰਾਜ ਦੇ ਗਾਤਰੇ ਸ੍ਰੀ ਸਾਹਿਬ ਸੁਨਹਿਰੀ, ਕੋਈ ਕਮੀ ਨਹੀਂ। ਜਿਵੇਂ ਸਾਰੀ ਸੁਹੱਪਣ, ਸਾਰਾ ਗਿਆਨ, ਸਾਰੀ ਸੁੰਦਰਤਾ, ਸਾਰੀ ਵੀਰਤਾ, ਸਾਰੀਆਂ ਰਿੱਧੀਆਂ ਸਿੱਧੀਆਂ ਬਖਸ਼ਿਸ਼ਾਂ ਨਿਆਮਤਾਂ ਇਕੱਠੀਆਂ ਹੋਈਆਂ, ਇੱਕ ਮੁਜੱਸਮਾ ਤਿਆਰ ਹੋਇਆ ਜਿਹਦਾ ਨਾਂ ਸੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਪਾਤਸ਼ਾਹ ਜੀ ਬੈਠ ਗਏ। ਇਹਦੇ ਮੁਰੀਦਾਂ ਨੇ ਦੱਸਿਆ, ਕਹਿੰਦੇ ਬਾਬਾ ਤੇਰੇ ਡੇਰੇ 'ਚ ਕੋਈ ਡਾਕੂ ਆ ਗਿਆ, ਛੇ ਛੇ ਸੱਤ ਸੱਤ ਫੁੱਟ ਉਹਦੇ ਗੱਭਰੂ ਜਵਾਨ ਨੇ, ਬਾਣਿਆਂ ਦੇ ਵਿੱਚ ਨੇ, ਘੋੜੇ ਹਿਣਕਦੇ, ਉਹਨਾਂ ਬੱਕਰੇ ਝਟਕਾਤੇ। ਆਖੋ ਸਤਨਾਮ। ਖੀਰਾਂ ਧਰਤੀਆਂ ਇਹਨੂੰ ਅੱਗ ਲੱਗ ਉੱਠੀ। ਇਹਨੇ ਆਪਣੀਆਂ ਰਿੱਧੀਆਂ ਸਿੱਧੀਆਂ ਜਾਦੂ ਮੰਤਰ ਤੰਤਰ ਛੱਡੇ ਤੇ ਅੱਗੇ ਕੌਣ ਬੈਠਾ? ਜਿਹੜਾ ਇੱਕ ਸੌ ਨੜਿਨਵੇਂ ਪੌੜੀਆਂ ਉਚਾਰ ਕੇ ਕਹਿੰਦਾ ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਜਿਸ ਹਜ਼ੂਰ ਦੇ ਗਲੇ ਚੋਂ ਬੋਲ ਨਿਕਲ ਰਹੇ ਦੁਕਾਲੰ ਪ੍ਰਨਾਸੀ ਸਦਾ ਅੰਗ ਸੰਗੇ।
ਦਇਆਲੰ ਸਰੂਪ ਬਿਬੂਤੇ।
ਮਿੱਠੀ ਬਾਣੀ ਨੂੰ ਹਜ਼ੂਰ ਗਾ ਰਹੇ ਨੇ, ਲੱਖਾਂ ਸੂਰਜਾਂ ਦੀ ਰੌਸ਼ਨੀ ਫਿੱਕੀ ਪੈਂਦੀ, ਇਹਦੀ ਕੋਈ ਜਾਦੂ ਮੰਤਰ ਤੰਤਰ ਨਹੀਂ ਚੱਲਿਆ। ਮਹਾਰਾਜ ਨੇ ਪਲੰਗੇ ਤੇ ਚਾਰੇ ਪਾਵਿਆਂ ਤੇ ਭੱਥੇ ਚੋਂ ਤੀਰ ਕੱਢ ਕੇ ਤੇ ਸ੍ਰੀ ਸਾਹਿਬ ਮਹਾਰਾਜ ਨੇ ਪੀਰ ਕਿਹਾ ਸ਼ਸਤਰਾਂ ਨੂੰ। ਇੱਕ ਸਾਡਾ ਪ੍ਰਚਾਰਕ ਵੀ ਹੈਗਾ, ਕਹਿੰਦਾ ਸ਼ਸਤਰ ਪੀਰ ਪੂਰ ਕੋਈ ਨਹੀਂ ਹੈਗੇ, ਐਵੇਂ ਗੱਲਾਂ ਹੀ ਆ। ਇੱਕ ਲਾਗੇ ਬੈਠਾ ਕਹਿੰਦਾ ਤੂੰ ਆ ਮਾੜੇ ਜੇ ਗਨਮੈਨ ਕਰ ਹਾਂ ਪਾਸੇ ਦੋ ਕੁ ਦਿਨ, ਆਖੋ ਸਤਨਾਮ। ਵੀ ਆਪ ਤੁਸੀਂ ਸ਼ਟੇਨ ਗੰਨਾਂ ਚੁੱਕੀ ਫਿਰਦੇ ਆ, ਕੋਈ ਮਾਰ ਨਾ ਦੇਵੇ, ਤੇ ਦੂਜੇ ਦੂਜਿਆਂ ਨੂੰ ਕਹਿੰਦੇ ਸ਼ਸਤਰ ਕੋਈ ਪੀਰ ਪੂਰ ਨਹੀਂ ਹੈ, ਤੇ ਗੱਲਾਂ ਬਣਾਈਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਬੜੀ ਈਰਖਾ ਰੱਖਦੇ ਕਈ। ਮਹਾਰਾਜ ਸਾਹਿਬ ਦੀਆਂ ਲਿਖਤਾਂ ਨੂੰ ਵੇਖੋ ਜੀ, ਪੰਜ ਬਾਣੀਆਂ ਦਾ ਨਿਤਨੇਮ ਹੈ ਤੇ ਜਾਪ ਸਾਹਿਬ ਸਵਈਏ ਚੌਪਈ ਸਾਹਿਬ ਕੱਢਣ ਨੂੰ ਫਿਰਦੇ ਆ। ਇਹ ਨਹੀਂ ਨਿਕਲਣਾ, ਇਹਨਾਂ ਦੇ ਸਵਾਸ ਨਿਕਲ ਜਾਣੇ ਆ। ਤੇ ਮਹਾਰਾਜ ਕਿਰਪਾ ਕਰੇ। ਸੋ ਗੁਰੂ ਪਾਤਸ਼ਾਹ ਮਹਾਰਾਜ ਸ਼ਸਤਰ ਤੇ ਸ਼ਾਸਤਰ ਦੋਵੇਂ ਇਕੱਠੇ ਪਏ, ਜਾਪ ਚੱਲ ਰਿਹਾ, ਇਹਦਾ ਕੋਈ ਜਾਦੂ ਟੂਣਾ ਤੰਤਰ ਮੰਤਰ ਮਹਾਰਾਜ ਤੇ ਨਹੀਂ ਚੱਲਿਆ। ਤੁਹਾਨੂੰ ਵੀ ਬੇਨਤੀ ਐ, ਮੈਂ ਡਰਿਆ ਨਾ ਕਰੋ। ਆ ਕਈਆਂ ਨੇ ਅੰਮ੍ਰਿਤ ਛਕਿਆ ਹੁੰਦਾ, ਨਾਲੇ ਗਿੱਟੇ ਤੇ ਕਾਲਾ ਧਾਗਾ ਬੱਧਾ ਹੁੰਦਾ, ਆਖੋ ਫਿਰ ਪਤਾ ਲੱਗਦਾ ਵੀ ਇਹ ਡਰਦਾ ਵੀ ਆ ਤੇ ਨਾਲੇ ਨਿਆਰਾ ਵੀ ਆ। ਹੈ ਕੀ ਫਾਇਦਾ ਇਹਨਾਂ ਚੀਜ਼ਾਂ ਦਾ, ਪੜਦੇ ਪੜਦੇ 'ਚ ਜਾਂਦੇ ਜੇ ਮੰਗਲ ਬੁੱਧ ਵੀਰ। ਆ ਕਥਾ ਇਸੇ ਲਈ ਬਣੀ ਆ। ਮਹਾਰਾਜ ਸੱਚੇ ਪਾਤਸ਼ਾਹ ਨੇਤਰ ਮੁੰਦੇ ਐ, ਖੜਾਵਾਂ ਪਾਈਆਂ ਜਟਾਵਾਂ ਧਰਤੀ ਨਾਲ, ਮੱਥੇ ਦੇ ਉੱਤੇ ਤਿਉੜੀ ਤੇ ਅੱਖਾਂ 'ਚ ਲਾਲੀ ਐ। ਸਾਧ ਆ ਗਿਆ।
ਤਪਸ਼ਿਆ ਹੋਇਆ ਚਿਹਰਾ ਏ, ਕਹਿੰਦਾ ਕੌਣ ਆਇਆ ਏ, ਮੈਂ ਵੇਖਾਂ ਸਹੀ। ਮੈਂ ਕਦੇ ਕਿਸੇ ਆਏ ਹੋਏ ਨੂੰ ਸਤਕਾਰ ਨਾਲ ਨਹੀਂ ਬਿਠਾਇਆ ਤੇ ਤਖਤ ਮੂਧੇ ਕਰਤੇ ਆਏ, ਕੌਣ ਹੈ ਜਿਹਨੇ ਮੇਰੇ ਤਖਤ ਮੂਧਿਆਂ ਤੋਂ ਸਿੱਧੇ ਰੱਖਤੇ? ਆਖੋ ਸਤਨਾਮ। ਹੁਣ ਗੁਰਬਾਣੀ ਦੀ ਨਜ਼ਰ 'ਚ ਵੇਖਿਓ, ਹਜ਼ੂਰ ਨੂੰ ਜਦੋਂ ਇਹਨੇ ਤੱਕਿਆ ਨਾ, ਪਹਿਲੀ ਤੱਕਣੀ ਦੇ ਵਿੱਚ ਜਿਹੜਾ ਮੱਥਾ ਸੜਿਆ ਸੀ ਹਰਿਆ ਹੋ ਗਿਆ, ਜਿਹੜੇ ਨੇਤਰਾਂ 'ਚ ਲਾਲੀ ਸੀ ਉਹ ਨਿਮਰਤਾ ਬਣ ਗਈ, ਜਿਹੜੇ ਹੱਥਾਂ ਦੀਆਂ ਮੁੱਠੀਆਂ ਬੰਦ ਦੋਵੇਂ ਜੁੜ ਗਏ, ਸਾਥ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸੇ ਜੰਤ ਭਏ ਹਰਿਆਵਲੇ ਜਿਨੀ ਮੇਰਾ ਸਤਿਗੁਰ ਦੇਖਿਆ। ਜਦੋਂ ਸਾਹਮਣੇ ਗਿਆ ਸਾਰਾ ਗੁੱਸਾ ਸ਼ਾਂਤ ਹੋ ਗਿਆ, ਜਿਹਨੂੰ ਆਪਾਂ ਕਹਿੰਦੇ ਆ ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਮਨ ਤਨ ਹੋਏ ਜਾਂ ਗੁਰ ਦੇਖਾਂ। ਅੱਜ ਪਹਿਲੀ ਵਾਰੀ ਪੂਰਾ ਮਿਲਿਆ, ਅੱਗੇ ਅਧੂਰੇ ਸੀ। ਤਿੰਨ ਬਾਬੇ ਬਦਲੇ ਨੇ, ਤਿੰਨਾਂ ਕੋ ਮਨ ਨਹੀਂ ਪਤੀਜਿਆ। ਅੱਜ ਆ ਗਿਆ ਸ੍ਰਿਸ਼ਟੀ ਦਾ ਮਾਲਕ ਕਲਗੀਧਰ ਬਾਪੂ ਗੁਰੂ ਗੋਬਿੰਦ ਸਿੰਘ। ਪਲੰਗੇ ਦੇ ਲਾਗੇ ਆ ਕੇ ਆਪਣੇ ਆਪ ਗੋਡੇ ਟਿਕ ਗਏ। ਮਹਾਰਾਜ ਸੱਚੇ ਪਾਤਸ਼ਾਹ ਵੇਖੋ ਹੈਰਾਨੀ, ਵੈਸੇ ਜਿਹਦੇ ਘਰ ਜਾਈਏ ਅਗਲਾ ਪੁੱਛਦਾ ਤੁਸੀਂ ਕੌਣ, ਕਿੱਥੋਂ ਆਏ ਆ। ਇੱਥੇ ਉਲਟਾ ਕਾਰਜ ਹੋਇਆ। ਦਸਵੇਂ ਪਾਤਸ਼ਾਹ ਮਹਾਰਾਜ ਨੇ ਨੇਤਰ ਖੋਲੇ, ਮੁਸਕਰਾਏ, ਉਲਟਾ ਇਹਨੂੰ ਪੁੱਛਦੇ ਆ, ਕਹਿੰਦੇ ਕੌਣ ਆ ਤੂੰ? ਆਖੋ ਸਤਨਾਮ। ਪੁੱਛਣਾ ਉਹਨੂੰ ਬਣਦਾ ਸੀ ਮਹਾਰਾਜ ਨੂੰ ਵੀ ਤੁਸੀਂ ਕੌਣ, ਕਿੱਧਰ ਆਏ, ਕੀ ਬੈਠੇ, ਤੇ ਮਹਾਰਾਜ ਸਾਹਿਬ ਕਹਿੰਦੇ ਤੂੰ ਕੌਣ ਹੈ, ਕਿੱਥੋਂ ਆਇਆ ਏ? ਇਹਨੇ ਨਹੀਂ ਕਿਹਾ ਮੈਂ ਮਾਧੋ ਦਾਸ ਬੈਰਾਗੀ ਆ, ਜਾਂ ਮੈਂ ਲక్ష్ਮਣ ਦੇਵ ਸੀ, ਜਾਂ ਮੈਂ ਤੰਤਰ ਮੰਤਰ ਜਾਣਦਾ, ਰਿੱਧੀਆਂ ਸਿੱਧੀਆਂ, ਮੇਰਾ ਡੇਰਾ, ਮੇਰੇ ਚੇਲੇ, ਮੇਰੀ ਸ਼ਕਤੀ ਹੈ। ਹਉਮੈ ਖਤਮ ਹੀ ਹੋ ਗਈ। ਜਿਵੇਂ ਕੱਪੜਾ ਨੁੱਚੜ ਜਾਂਦਾ ਨਾ, ਜਿੱਦਾਂ ਕਿਤੇ ਬਾਬਾ ਨਾਨਕ ਜੀ ਗਏ ਬਗਦਾਦ ਤੇ ਉੱਥੇ ਮੀਆਂ ਮਿੱਠਾ ਆਪਣੇ ਚੇਲਿਆਂ ਨਾਲ ਬੈਠਾ ਹੰਕਾਰ ਦੇ ਵਿੱਚ ਕਹਿੰਦਾ ਆਲਨ ਦੇ ਬਾਬੇ ਨਾਨਕ ਨੂੰ, ਕਹਿੰਦਾ ਜਗਤ ਜੇਤੂ ਹੈ, ਅੱਜ ਦਸਤ ਪੰਜਾ ਲੈਨੇ ਆ, ਮੈਂ ਵੇਹਣਾ ਕਿਹੜਾ ਬਾਬਾ ਨਾਨਕ ਜਿਹੜਾ ਸਿੱਧਾਂ ਪੀਰਾਂ ਵਲੀਆਂ ਨੂੰ ਸਭ ਨੂੰ ਹਰਾਈ ਜਾਂਦਾ ਏ। ਐਦਾਂ ਮੈਂ ਕਰਾਂਗਾ ਜਿਵੇਂ ਦੁੱਧ ਤੋਂ ਮਲਾਈ ਲਾਈ ਦੀ, ਐਵੇਂ ਲਾ ਕੇ ਰੱਖ ਦਾਂਗਾ। ਇਹਦੇ ਗਲੇ ਚੋਂ ਇਹ ਬੋਲ ਨਿਕਲੇ ਤੇ ਥੋੜੀ ਦੂਰੀ ਤੇ ਗੁਰੂ ਨਾਨਕ ਸਾਹਿਬ ਸੀ, ਤੇ ਮਹਾਰਾਜ ਵੀ ਰੋਹ ਚ ਆ ਕੇ ਕਹਿੰਦੇ ਵੇਖੀ ਮਰਦਾਨਿਆ ਅੱਜ ਰੰਗ ਕਰਤਾਰ ਦੇ, ਐਦਾਂ ਨਿਚੋੜ ਕੇ ਰੱਖ ਦਾਂਗੇ ਜਿਵੇਂ ਨਿੰਬੂ ਨਿਚੋੜੀ ਦਾ। ਆਖੋ ਸਤਨਾਮ। ਇੰਨੀ ਗੱਲ ਹੀ ਸੁਣੀ ਮੀਆਂ ਮਿੱਠੇ ਨੇ ਤੇ ਨਾਲ ਹੀ ਇਹਨੂੰ ਤਰੇਲੀ ਪੈ ਗਈ ਦੰਦਲ। ਇਹਦੇ ਚੇਲਿਆਂ ਹਿਲਾਇਆ ਹਲੂਇਆ, ਸਿਰ 'ਚ ਪਾਣੀ ਪਾਇਆ, ਕਿਉਂਕਿ ਕਮਾਈ ਵਾਲਾ ਕਮਾਈ ਵਾਲੇ ਦਾ ਇਸ਼ਾਰਾ ਸਮਝਦਾ, ਸਾਡੇ ਵਰਗੇ ਜੋ ਹੈਗੇ ਬੋਲਣ ਨੂੰ। ਆਖੋ ਸਤਨਾਮ। ਬਹੁਤਾ ਬੋਲਣ, ਇਹ ਮਸਕੀਨ ਸਾਹਿਬ ਵੀ ਕਹਿੰਦੇ ਹੁੰਦੇ ਵੀ ਬੋਲਦੇ ਕਥਾ ਕੀਰਤਨ ਵਾਲੇ ਓਨਾ ਚਿਰ ਜਿੰਨਾ ਚਿਰ ਭਾਂਡਾ ਖਾਲੀ, ਜਿੱਦਣ ਮਿਹਰ ਵਰਤ ਗਈ ਮੁੜ ਕੇ ਨਹੀਂ ਭਾਊ ਬੋਲਿਆ ਜਾਣਾ, ਨਾ ਕਿਸੇ ਨੂੰ ਮਿਲਿਆ ਜਾਣਾ, ਫਿਰ ਤਾਂ ਸਭ ਫਿੱਕਾ ਹੀ ਲੱਗਦਾ ਹੀ, ਨਾ ਕੋਈ ਗੱਲ ਹੀ ਆਉਣੀ ਹੈ। ਮਹਾਰਾਜ ਸਾਹਿਬ ਦੀ ਰਮਜ ਸਮਝ ਕੇ ਚੇਲੇ ਕਹਿੰਦੇ ਹੋਣੇ ਤੇ ਕਹਿੰਦਾ ਸੀ ਐਦਾਂ ਲਾ ਕੇ ਰੱਖ ਦਾਂਗੇ ਜਿਵੇਂ ਦੁੱਧ ਤੋਂ ਮਲਾਈ ਲਾਈ ਦੀ, ਤੇ ਤਰੇਲੀ ਕਾਹਤੋਂ ਪਈ ਹੋ? ਕਹਿੰਦਾ ਤੁਸੀਂ ਸੁਣਿਆ ਨਹੀਂ, ਸਾਰੀ ਦੇਗ ਨਹੀਂ ਵੇਖੀ ਦੀ, ਇੱਕ ਚੌਲ ਵੇਖੀਦਾ ਏ। ਜਦੋਂ ਮੈਂ ਇਹ ਸ਼ਬਦ ਕਿਹਾ ਸੀ ਦੁੱਧ ਤੋਂ ਮਲਾਈ ਲਾਹ ਕੇ ਰੱਖ ਦਿਆਂਗੇ, ਬਾਬੇ ਨਾਨਕ ਦੇ ਮੁਖੜੇ ਚੋਂ ਕੀ ਨਿਕਲਿਆ ਸੁਣਿਆ ਨਹੀਂ ਤੁਸੀਂ? ਉਹਨਾਂ ਨੇ ਕਿਹਾ ਮਰਦਾਨਿਆਂ ਕਰਤਾਰ ਭਲੀ ਕਰੇ, ਇਦਾਂ ਨਿਚੋੜ ਦਾਂਗੇ ਜਿਵੇਂ ਨਿੰਬੂ ਨਿਚੋੜੀ ਦਾ। ਤੇ ਆਪਦੇ ਚੇਲਿਆਂ ਨੂੰ ਕਹਿੰਦਾ ਮੈਂ ਹਾਰ ਗਿਆ ਜੇ, ਕਿਉਂਕਿ ਦੁੱਧ ਦੀ ਲੱਥੀ ਮਲਾਈ ਤੇ ਦੁੱਧ ਫੇਰ ਵੀ ਕੰਮ ਆ ਜਾਂਦਾ, ਪਰ ਜਿਹੜਾ ਨਿੰਬੂ ਨੁੱਚੜ ਗਿਆ ਉਹ ਤੇ ਮੁੜ ਕੇ ਡਸਟਬੀਨ 'ਚ ਹੀ ਜਾਂਦਾ, ਕੰਮ ਨਹੀਂ ਆਉਂਦਾ। ਸਿਰਫ ਇੱਕ ਬੋਲ ਦਾ ਇਸ਼ਾਰਾ, ਇਹ ਰਮਜ ਹੁੰਦੀ ਹੈ। ਮੇਰੇ ਪਾਤਸ਼ਾਹ ਮਾਰੇ ਕਹਿੰਦੇ ਕੌਣ ਹੈ ਤੂੰ? ਕੋਈ ਗੱਲ ਨਹੀਂ ਮੂੰਹ ਚੋਂ ਨਿਕਲੀ, ਇੱਕੋ ਸ਼ਬਦ ਨਿਕਲਿਆ, ਤੇਰਾ ਬੰਦਾ, ਬਖਸ਼ ਲੈ ਤੇਰਾ ਬੰਦਾ। ਮਹਾਰਾਜ ਕਹਿੰਦੇ ਫਿਰ ਬੰਦਿਆਂ ਵਾਲੇ ਕੰਮ ਕਰ, ਆਖੋ ਸਤਨਾਮ। ਕਹਿੰਦੇ ਮਹਾਰਾਜ ਉਹ ਕਿਵੇਂ ਕਰੀਦੇ ਐ? ਕਹਿੰਦੇ ਫਿਰ ਪੜ੍ਹ ਇਤਿਹਾਸ ਅਨੰਦਪੁਰ ਸਾਹਿਬ ਦੇ ਘੇਰੇ ਦਾ, ਪੜ੍ਹ ਚਮਕੌਰ ਦੀ ਗੜ੍ਹੀ ਦਾ ਜੰਗ, ਜਾ ਕੇ ਪੁੱਛ ਸ੍ਰੀ ਫਤਿਹਗੜ੍ਹ ਸਾਹਿਬ ਦੀਆਂ ਦੀਵਾਰਾਂ 'ਚ ਮੇਰੇ ਪੁੱਤਰ ਖੜੋਤੇ, ਤੈਨੂੰ ਦੱਸਣਗੇ ਬੰਦਾ ਕੀ ਹੁੰਦਾ, ਆਖੋ ਸਤਨਾਮ। ਤੇ ਗੁਰੂ ਕਿਰਪਾ ਕਰੇ, ਸਮਾਂ ਤੇ ਆਪਣਾ ਹੋ ਗਿਆ ਸੰਪੂਰਨ, ਦੋ ਚਾਰ ਮਿੰਟ ਤੁਸੀਂ ਸੀਸ ਦਿਓ। ਮੇਰੇ ਪਾਤਸ਼ਾਹ ਮਹਾਰਾਜ ਦਇਆ ਦ੍ਰਿਸ਼ਟੀ ਕਰਨ। ਪਾਤਸ਼ਾਹ ਕਹਿੰਦੇ ਜਾ ਕੇ ਵੇਖ ਬੰਦਾ ਕੀ ਹੁੰਦਾ ਵਾ, ਆ ਬੰਦਿਆਂ ਵਾਲੇ ਕੰਮ ਤੇਰੇ, ਧਾਗੇ ਤਵੀਤ ਲਾਚੀਆਂ ਜਲ ਤੇ ਲੋਕਾਂ ਨੂੰ ਕਹਿਣਾ ਕੋਈ ਮੁਰਗੀ ਛੱਡ ਦਿਓ, ਕੋਈ ਚੌਂਕ ਚ ਨਹਾ ਲਓ, ਇਹ ਬੰਦਿਆਂ ਵਾਲੇ ਕੰਮ ਹੈ। ਕਿਸੇ ਨੂੰ ਕਹਿਣਾ ਤੇਰੇ ਘਰ ਮੁੰਡਾ ਨਹੀਂ ਹੁੰਦਾ ਤੇ ਕਿਸੇ ਦਾ ਮੁੰਡਾ ਮਾਰ ਦੇ, ਆਖੋ ਸਤਨਾਮ ਬੜਾ ਕੁਝ ਏ। ਇਹਨੂੰ ਗਿਆਨ ਦੇ ਤੀਰ ਮਾਰੇ ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚਲੋ ਭਾਈ ਦਇਆ ਸਿੰਘ ਜੀ ਚੱਲ ਗਏ, ਇਹਦੇ ਕੋਲ ਨਹੀਂ ਬਹਿਣਾ, ਆਖੋ ਸਤਨਾਮ ਸ੍ਰੀ। ਫਿਰ ਕਿੱਥੇ ਜਾਣ ਦਿੰਦਾ? ਜਿਵੇਂ ਹੁਣ ਟਾਈਮ ਦੀ ਬਰਕਤ ਹੈ ਨਾ, ਤੇ ਪਿਆਰ ਵਾਲਾ ਕਹਿੰਦਾ ਸੁਣੀਏ ਹੋਰ। ਮਹਾਰਾਜ ਕਹਿੰਦੇ ਚਲੋ ਸਿੰਘੋ ਪਾਓ ਘੋੜਿਆਂ ਤੇ ਕਾਠੀਆਂ, ਚੱਲੀਏ ਨੰਦੇੜ ਨੂੰ, ਇਹਦੇ 'ਚ ਨਹੀਂ ਕੋਲੇ ਬਹਿਣਾ ਆਪਾਂ, ਇਹ ਸਹੀ ਨਹੀਂ ਆ। ਆਪੇ ਹੀ ਮਿਹਰ ਕਰਤੀ। ਤੇ ਜਦੋਂ ਅਮਲੀ ਨੂੰ ਅਮਲ ਲੱਗ ਜੇ ਨਾ, ਹੁਣ ਕਈ ਬੰਦੇ ਚਿੱਟਾ ਚੁੱਟਾ ਵੇਚਦੇ ਆ, ਇਹ ਆਪੇ ਹੀ ਲਾਉਂਦੇ ਆ, ਆਪੇ ਫਰੀ ਖਵਾਉਂਦੇ ਆ, ਆਪੇ ਗੱਡੀਆਂ 'ਚ ਬਹਾਉਂਦੇ ਆ, ਤੇ ਜਦੋਂ ਅਗਲਾ ਲੱਗ ਜਾਂਦਾ ਨਾ ਫਿਰ ਤਾਰ ਦਿੰਦੇ ਆ, ਆਖੋ ਸਤਨਾਮ ਸ੍ਰੀ। ਧਿਆਨ ਦੇਣਾ, ਅੱਜ ਚੰਗੇ ਚੰਗੇ ਘਰਾਂ ਦੇ ਮੁੰਡੇ ਵੇਂਹਦੇ ਪਹਿਲੋਂ ਇਹ ਬੰਦੇ ਜਿਹਦੀ ਵੀਹ ਕਿੱਲੇ ਪੈਲੀ ਤੀਹ ਕਿੱਲੇ, ਫਿਰ ਉਹਨੂੰ ਆਪੇ ਜਾਰੀ ਲਾ ਕੇ ਫਸਾਉਂਦੇ ਆ, ਹੌਤਾ ਕਾਬ ਛਕਾਉਂਦੇ, ਕੌੜੀ ਸਚਾਈ, ਕਿਉਂਕਿ ਸਾਡੇ ਘਰ 'ਚ ਤਿੰਨ ਚਾਰ ਚਲੇ ਗਏ ਤਾਂ ਦੁੱਖ ਆਉਂਦਾ। ਤੇ ਚਲੇ ਸਭ ਨੇ ਜਾਣਾ, ਰਹਿਣਾ ਕਿਸੇ ਨਹੀਂ, ਪਰ ਜੇ ਅਕਲ ਆ ਜੇ। ਆਪੇ ਲਾਉਂਦੇ ਇਦਾਂ ਹੀ ਮਹਾਰਾਜ ਨੇ ਆਪੇ ਨਾਮ ਦਾ ਨਸ਼ਾ ਲਾਇਆ, ਆਪੇ ਗਿਆਨ ਦੇ ਤੀਰ ਮਾਰੇ। ਕਹਿੰਦੇ ਭਾਈ ਦਇਆ ਸਿਆਂ ਵੇਖੀ ਤਮਾਸ਼ਾ ਹੁਣ, ਹੁਣ ਇਹਨੂੰ ਨਾਮ ਦੀ ਲਾਲੀ ਚੜ੍ਹ ਗਈ, ਰੰਗ ਲੱਗਾ, ਹੁਣ ਵੇਖੀ ਤਰਲੇ, ਹੁਣ ਗਾਹਕ ਬਣ ਗਿਆ। ਤੇ ਗੁਰਬਾਣੀ ਵੀ ਕਹਿੰਦੀ ਐ ਬਿਨ ਗਾਹਕ ਗੁਣ ਵੇਚੀਐ ਤਉ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤਉ ਗੁਣ ਲੱਖ।
ਕਹਿੰਦੇ ਗਾਹਕ ਬਣਿਆ, ਹੁਣ ਇਹਨੂੰ ਸੌਦਾ ਦੇਵਾਂਗੇ, ਤੁਸੀਂ ਵੀ ਤਾਂ ਗਾਹਕ ਹੀ ਐ। ਨਹੀਂ ਤੇ ਰਾਤ ਦੇ ਬਾਰਾਂ ਵੱਜਣ ਵਾਲੇ ਹੋਣ ਤੇ ਸੰਗਤਾਂ ਦੇ ਪਿਆਰ ਵਰਤਾ ਰਹੀਆਂ, ਇਹ ਗਾਹਕ ਜੇ ਕਰਮਾਂ ਵਾਲੇ ਜੇ, ਅਸੀਂ ਵੀ ਕਰਮਾਂ ਵਾਲੇ ਹਾਂ, ਤੁਸੀਂ ਵੀ ਧੰਨ ਹੋ, ਸਤਿਗੁਰੂ ਵੀ ਧੰਨ ਤੇ ਮਹਾਂਪੁਰਖ ਵੀ। ਬੋਲੋ ਸਾਰੇ ਆਖੋ ਮਹਾਂਪੁਰਖ। ਥੋੜੇ ਜਿਹੇ ਅਸੀਂ ਵੀ ਧੰਨ ਹੋ ਗਏ ਜਿਹੜਾ ਇਹਨਾਂ ਨਾਲ ਰਿਸ਼ਤਾ ਜੁੜ ਗਿਆ, ਇਹਨਾਂ ਪਿਆਰ ਦੇਤਾ, ਬੱਚੇ ਬਣਾ ਲਿਆ, ਇਹ ਸੀਸ ਵੱਡੀ ਹੈ। ਧੰਨ ਮੇਰੇ ਸਤਿਗੁਰੂ ਕਹਿੰਦੇ ਚਲੋ ਵੀ ਚੰਗਾ ਮਾਧੋ ਦਾਸ, ਤੈਨੂੰ ਤੇਰਾ ਕਰਮ ਮੁਬਾਰਕ ਤੇ ਅਸੀਂ ਚੱਲੇ ਆਂ। ਉੱਥੇ ਫੇਰ ਵਿਦਵਾਨ ਕਹਿੰਦਾ ਗਾਇਓ ਥੋੜਾ ਜਿਹਾ, ਸਾਧ ਹੋਇਆ ਗੁਰਾਂ ਦੇ ਦੁਆਲੇ ਤਰਲੇ ਕਰਦਾ ਈ, ਤਰਲੇ ਕਰਦਾ ਨਾਲੇ ਬਾਲੇ, ਤੇ ਇੱਕ ਵਾਰੀ ਡੁੱਬਦੇ ਨੂੰ, ਇੱਕ ਵਾਰੀ ਡੁੱਬਦੇ ਨੂੰ ਪਾਰ ਲੰਘਾ ਲੈ, ਹੁੰਦਾ ਹੀਰਾ ਈ, ਹੁੰਦਾ ਹੀਰਾ ਜਨਮ ਅਨਮੋਲ, ਤੇ ਇੱਕ ਪਲ ਬਹਿ ਜਾਣਾ ਮੇਰੇ ਕੋਲ, ਸਾਨੂੰ ਤੇਰੇ ਮਿੱਠੜੇ ਈ ਓਏ, ਸਾਨੂੰ ਤੇਰੇ ਮਿੱਠੜੇ ਨਹੀਂ ਲੱਗਦੇ ਬੋਲ। ਕਹਿੰਦਾ ਮਹਾਰਾਜ ਛੱਡ ਕੇ ਨਾ ਜਾਇਓ ਹੁਣ, ਹੁਣ ਜੇ ਬਾਂਹ ਫੜੀ ਤੇ ਨਿਭਾ ਦਿਓ। ਮਹਾਰਾਜ ਕਹਿੰਦੇ ਨਹੀਂ। ਹੁਣ ਅਗਲੀ ਪੰਕਤੀ 'ਚ ਮਹਾਰਾਜ ਗਾਉਣਗੇ। ਪਹਿਲਾਂ ਇਹਨੇ ਬੇਨਤੀ ਕੀਤੀ ਆ, ਚਰਨ ਫੜ ਲਏ ਵੀ ਹੁਣ ਬਾਪੂ ਰਾਹ 'ਚ ਨਾ ਰਹਿਣ ਦੇਈਂ। ਤੇ ਬਾਪੂ ਅੱਗੋਂ ਕੀ ਕਹਿੰਦਾ? ਮਹਾਰਾਜ ਕਹਿੰਦੇ ਬਣਿਓ ਫਿਰਦਾ ਸਾਧ ਪਖੰਡੀ, ਰਸਤਾ ਛੱਡ ਕੇ ਹੀ ਓਏ, ਰਸਤਾ ਛੱਡ ਕੇ ਮੱਲ ਲਈ ਡੰਡੀ, ਮਾੜੀ ਮਾਤ ਓਏ, ਮਾੜੀ ਮਾਤ ਲੋਕ ਦੀ ਭੰਡੀ, ਤੇਰੇ ਵੱਜ ਗਈ ਓਏ, ਤੇਰੇ ਵੱਜ ਗਏ ਪਿੰਡਾਂ ਵਿੱਚ ਢੋਲ, ਤੇ ਇੱਕ ਪਲ ਨਹੀਂ ਬਹਿਣਾ, ਨਹੀਂ ਬਹਿਣਾ ਤੇਰੇ ਕੋਲ। ਫੇਰ ਇਹਨੇ ਚਰਨ ਫੜਿਆ। ਬੜਾ ਸੋਹਣਾ ਸੁਹੱਪਣ ਵਾਲਾ ਮਾਹੌਲ ਬਣ ਗਿਆ। ਹੁਣ ਅੰਮ੍ਰਿਤ ਛਕਾ ਕੇ ਹੱਲੇ ਨਾ ਫਤਿਹ ਬੁਲਾਈਏ ਤੇ ਫਿਰ ਜਾ ਕੇ ਵੱਡੇ ਕਾਰਜ ਹੋਣੇ ਆ। ਹੁਣ ਥੋੜ੍ਹਿਆਂ ਸਮਿਆਂ 'ਚ ਵੱਡਿਆਂ ਦੇ ਇਤਿਹਾਸ ਵੱਡੇ, ਅਸੀਂ ਤੇ ਬੱਚੇ ਆ, ਤੁਸੀਂ ਪਿਆਰ ਦਿੰਦੇ ਹੋ। ਮਹਾਂਪੁਰਖ ਆਖੋ ਸਤਨਾਮ। ਮਹਾਰਾਜ ਸਾਹਿਬ ਜੀ ਨੂੰ ਕਹਿੰਦੇ ਪਾਤਸ਼ਾਹ ਜਾਇਓ ਨਾ ਅੱਜ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਨਹੀਂ, ਤੇਰੇ ਕੋਲ ਨਹੀਂ ਰਹਿਣਾ, ਤੇਰੇ ਵਾਲ ਖਿਲਰੇ ਸਿਰ 'ਚ ਸਵਾਹ ਪਾਈ ਤੂੰ, ਆਹ ਕੇਸ ਸਵਾਹ ਪਾਉਣ ਲਈ ਦਿੱਤੇ, ਰੱਬ ਦੀ ਮੋਹਰ ਹੈ। ਨੌ ਨਾਥ ਛੇ ਜਤੀ ਬਵੰਜਾ ਵੀਰ ਚੁਰਾਸੀ ਸਿੱਧ ਤੇਤੀ ਕਰੋੜ ਦੇਵੀ ਦੇਵਤਾ ਕੇਸਾ ਧਾਰੀ ਹੈ, ਤੂੰ ਮਹਾਰਾਜ ਦੇ ਰੋਮਾਂ 'ਚ ਸਵਾਹ ਪਾਈ ਫਿਰਦਾ। ਆਖੋ ਸਤਨਾਮ। ਹਜ਼ੂਰ ਕਹਿੰਦੇ ਸਿਰ ਦੇ ਵਿੱਚ ਸਵਾਹ ਕਿਉਂ ਪਾਈ, ਤੈਨੂੰ ਭੁੱਲ ਗਈ ਓਏ, ਤੈਨੂੰ ਭੁੱਲ ਗਈ ਰੱਬ ਖੁਦਾਈ, ਕਰਦਾ ਫਿਰਦਾ ਏ, ਕਰਦਾ ਫਿਰਦਾ ਰੋਜ਼ ਬਰਿਆਈ, ਉਹ ਕਰਨਾ ਚਾਹੀਏ ਨਾ, ਕਰਨਾ ਚਾਹੀਏ ਨਾ ਕਦੇ ਮਖੌਲ ਤੇ ਇੱਕ ਪਲ ਨਹੀਂ ਬਹਿਣਾ ਤੇਰੇ ਕੋਲ, ਸਾਨੂੰ ਤੇਰੇ ਮਿੱਠੜੇ ਹੀ ਹੋਏ ਮਿੱਠੜੇ ਨਾ ਲੱਗਦੇ ਬੋਲ। ਮਹਾਰਾਜ ਸਾਹਿਬ ਕਹਿੰਦੇ ਵੀ ਅਸੀਂ ਨਹੀਂ ਬਹਿਣਾ। ਇਹ ਕਹਿੰਦਾ ਬਾਬਾ ਇਦਾਂ ਨਾ ਕਰੀਂ। ਕੈਸਾ ਸੁੰਦਰ ਵਿਦਵਾਨ ਵੀ ਇੱਕ ਭਗਤੀ ਆ। ਇਹ ਪਰੋਣਾ ਕਵਿਤਾ ਨੂੰ ਕੋਈ ਸੌਖੀ ਖੇਡ ਨਹੀਂ, ਦਰਗਾਹੀ ਚੀਜ਼ਾਂ ਸੰਗਤ ਜੀ। ਜਿੱਦਾਂ ਗਿਆਨੀ ਜੀ ਕਹਿੰਦੇ ਨਾ, ਕਈ ਕਹਿੰਦੇ ਆਨੰਦ ਨਹੀਂ ਆਇਆ ਕਥਾ ਕੀਰਤਨ 'ਚ ਨੀਂਦ ਆਉਂਦੀ ਆ, ਪਰ ਜਦੋਂ ਗੁਰੂ ਆਪ ਵਰਤਦਾ ਹੋਵੇ ਨਾ ਤੇ ਫਿਰ ਸਭ ਕੁਝ ਖਤਮ ਹੋ ਜਾਂਦਾ, ਫਿਰ ਆਲਸ ਉਲਸ ਚਲੇ ਜਾਂਦੇ, ਘੜੀ ਦਾ ਵੀ ਨਹੀਂ ਪਤਾ ਲੱਗਦਾ। ਆਖੋ ਸਤਨਾਮ। ਧੰਨ ਮੇਰੇ ਸਤਿਗੁਰੂ ਮਹਾਰਾਜ ਨੇ ਗਿਆਨ ਦੇ ਤੀਰ ਮਾਰੇ, ਕਹਿੰਦੇ ਪਾਤਸ਼ਾਹ ਫਿਰ ਬੰਦਾ ਬਣਾਓ। ਫਿਰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਇਆ, ਇਹਦੇ ਕੇਸਾਂ 'ਚ ਦਹੀਂ ਪਾਇਆ ਗੜਵਾ ਭਰ ਕੇ, ਜੜਾਵਾਂ ਕੰਘੇ ਨਾਲ ਵਾਹੀਆਂ, ਇਹਨੂੰ ਦਮਾਲਾ ਸਜਾਇਆ, ਬੋਲੋ ਵਾਹਿਗੁਰੂ। ਫਿਰ ਇਹਨੂੰ ਕੜਾ ਪਵਾਇਆ, ਬੋਲੋ। ਫਿਰ ਕਸ਼ਹਿਰਾ ਪਵਾਇਆ, ਬੋਲੋ। ਫਿਰ ਮਹਾਰਾਜ ਸਾਹਿਬ ਨੇ ਇਹਨੂੰ ਚੋਲਾ ਬਖਸ਼ਿਆ, ਬੋਲੋ। ਫਿਰ ਤੇਗਾ ਬਖਸ਼ਿਆ, ਬੋਲੋ। ਫਿਰ ਇਹਦੇ ਕੇਸਾਂ 'ਚ ਅੰਮ੍ਰਿਤ ਪਾਇਆ, ਬੋਲੋ। ਫਿਰ ਇਹਦੇ ਮੁਖੜੇ 'ਚ ਅੰਮ੍ਰਿਤ ਪਾਇਆ, ਬੋਲੋ। ਤੇ ਫਿਰ ਇਹਨੂੰ ਮਹਾਰਾਜ ਨੇ ਆਪਣੇ ਸੀਨੇ ਨਾਲ ਲਾਇਆ ਤੇ ਆਖਿਆ ਅੱਜ ਤੈਨੂੰ ਗੁਰੂ ਨੇ ਬਖਸ਼ ਲਿਆ, ਗੁਰਬਖਸ਼ ਬਣਾ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਨੇ। ਫਿਰ ਸਮਾਂ ਬੀਤਿਆ, ਸੰਥਿਆ ਕੀਤੀ, ਗੁਰ ਇਤਿਹਾਸ ਸੁਣੇ ਜਿੱਦਾਂ ਤੁਸੀਂ ਸੁਣੇ ਅੱਜ, ਇਹੋ ਜਿਹਾ ਰੰਗ ਚੜਿਆ। ਫਿਰ ਹਜ਼ੂਰ ਸਾਹਿਬ ਦੀ ਧਰਤੀ ਵੱਲ ਦਰਸ਼ਨ ਹੁੰਦੇ ਐ, ਮਹਾਰਾਜ ਦੇ ਖੰਜਰ ਵੱਜ ਗਿਆ, ਕਥਾ ਤੇ ਮਹਾਰਾਜ ਦੀ ਸਮੁੰਦਰੀ ਆ। ਫਿਰ ਤੜਫ ਉੱਠਿਆ, ਅੱਖਾਂ ਸਾਹਮਣੇ ਵੇਖ ਕੇ ਮਹਾਰਾਜ ਨੂੰ ਕਹਿੰਦਾ ਨਾ ਬੱਕਰੇ ਵੜ ਤੇ ਮੇਰਾ ਆਸ਼ਰਮ ਭਿੜਤਾ। ਤੇ ਮਹਾਰਾਜ ਕਹਿੰਦੇ ਸਾਡੇ ਸਾਹਿਬਜ਼ਾਦਿਆਂ ਦੀਆਂ ਸਾਹ ਰਗਾਂ ਕੱਟੀਆਂ, ਸ਼ਹੀਦਾਂ ਦਾ ਕਤਰਾ ਕਤਰਾ ਲਹੂ ਦੇ ਉੱਤੇ ਦਰਿਆ ਵਾਗੇ ਤੇ ਤੈਨੂੰ ਉਹ ਨਹੀਂ ਦਿਸੇ। ਅੱਜ ਅੱਖੀਂ ਮਹਾਰਾਜ ਦੀ ਛਾਤੀ ਚੋਂ ਜਦੋਂ ਤਧੀਰੀ ਵੱਜੀ ਖੂਨ ਦੀ ਵੇਖੀ, ਤੜਫ ਉੱਠਿਆ ਹਜ਼ੂਰ ਦੇ ਚਰਨਾਂ 'ਚ। ਫਿਰ ਮਹਾਰਾਜ ਨੇ ਪੰਜ ਸਿੰਘ ਸਾਹਿਬ ਨਿਸ਼ਾਨ ਦੇ ਕੇ ਤੇ ਪੰਜ ਤੀਰ ਬਖਸ਼ੇ। ਹੈਰਾਨੀ ਤੇ ਇਸ ਗੱਲ ਦੀ ਵੀ ਮੱਥਾ ਲਾਉਣਾ ਹੋਵੇ ਸੈਂਟਰ ਦੇ ਨਾਲ, ਪਹਾੜੀ ਰਾਜਿਆਂ ਨੂੰ ਢਾਉਣਾ ਹੋਵੇ, ਸਰਹੰਦ ਢਾਉਣੀ ਹੋਵੇ ਤੇ ਪੰਜ ਸਿੰਘ ਤੇ ਪੰਜ ਤੀਰ। ਤੇ ਕਿਸੇ ਨੇ ਆਖਿਆ ਬੰਦਾ ਸਿੰਘਾ ਅਗਲੇ ਪਾਸੇ ਮੱਥਾ ਜਿਨ੍ਹਾਂ ਨਾਲ ਲਾਉਣਾ ਉਹਨਾਂ ਕੋਲ ਹਾਥੀ ਘੋੜੇ ਤੋਪਾਂ ਨੇ, ਟੈਂਕ ਨੇ, ਫੌਜਾਂ ਦੇ ਇਕੱਠ ਨੇ, ਤੇ ਤੈਨੂੰ ਕਲਗੀਧਰ ਪਾਤਸ਼ਾਹ ਨੇ ਪੰਜ ਪਿਆਰੇ ਤੇ ਪੰਜ ਤੀਰ ਦਿੱਤੇ ਐ ਤੇ ਆਪਣੇ ਬਚਨ ਦਿੱਤੇ ਤੇ ਚਿੱਠੀ ਲੜ ਲੇਗਾ। ਇੱਥੇ ਸਿਰ ਝੁਕ ਜਾਂਦਾ ਜਿਹੜੇ ਬਚਨ ਫਿਰ ਉਹਨੇ ਕਹਿ, ਕਹਿੰਦਾ ਸੱਜਣਾ ਦੁਸ਼ਮਣ ਦੇ ਚਿਹਰੇ ਵੱਲ ਵੇਹਣਾ ਏ, ਕਦੇ ਗੁਰੂ ਗੋਬਿੰਦ ਸਿੰਘ ਦੇ ਚਿਹਰੇ ਵੱਲ ਵੇਖ।
ਕਹਿੰਦੇ ਕਿਵੇਂ? ਕਹਿੰਦੇ ਤੈਨੂੰ ਉਹਨਾਂ ਦੀਆਂ ਫੌਜਾਂ ਦਿਸ ਗਈਆਂ, ਤੀਰ ਦਿਸ ਪਏ, ਤੋਪਾਂ ਦਿਸ ਪਈਆਂ, ਖਜ਼ਾਨੇ ਦਿਸ ਪਏ, ਕਿਲੇ ਦਿਸ ਪਏ, ਠੀਕ ਹੈ ਮੇਰੇ ਕੋਲੇ ਕੁਝ ਨਹੀਂ, ਪਰ ਇੱਕ ਚੀਜ਼ ਯਾਦ ਰੱਖੀ, ਉਹਨਾਂ ਦੇ ਸਿਰ ਦੇ ਉੱਤੇ, ਉਹਨਾਂ ਦੀ ਕੰਡ ਦੇ ਉੱਤੇ ਅਸਲਾ ਏ, ਬਰੂਦ ਹੈ, ਘੋੜੇ ਹਾਥੀ ਹੈ, ਤੋਪਾਂ ਨੇ, ਕਿਲੇ ਨੇ, ਪਰ ਇੱਕ ਵਾਰੀ ਮੇਰੇ ਮਹਿਬੂਬ ਦੇ ਨੇਤਰਾਂ 'ਚ ਤੇ ਵੇਖ, ਮੇਰੀ ਕੰਡ ਦੇ ਉੱਤੇ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਏ। ਬਸ ਫਰਕ ਇੰਨਾ ਹੁੰਦਾ ਏ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਤੁਝ ਸਭ ਕੁਝ ਮੈਨੂੰ ਸੌਂਪਿਆ, ਜਿਸ ਦਾ ਹੋਵੇ ਵੱਲ ਸੋ ਕਦੇ ਨਾ। ਮਹਾਰਾਜ ਸਾਹਿਬ ਦਾ ਭਰੋਸਾ ਰੱਖਿਆ ਕਰੋ ਭਾਈ। ਮਹਾਰਾਜ ਸਾਹਿਬ ਜੀ ਨੇ ਪਿਆਰ ਦਿੱਤਾ, ਕਹਿੰਦੇ ਆ ਜਿਹੜੇ ਤੈਨੂੰ ਪੰਜ ਤੀਰ ਦਿੱਤੇ ਹੋਏ। ਵੇਖੋ ਜਦੋਂ ਕੋਈ ਸਾਧੂ, ਕੋਈ ਰੱਬ ਦਾ ਪਿਆਰਾ ਜਾਂ ਗੁਰੂ ਕਲਗੀਧਰ ਪਿਆਰ ਦਿੰਦੇ, ਪਿਆਰ ਕੀਮਤ ਨਹੀਂ ਹੁੰਦੀ ਇਹਦੀ ਕੋਈ। ਆਪਾਂ ਕਹੀਦਾ ਨਾ ਕਈ ਵਾਰੀ ਮਹਾਂਪੁਰਖ ਪਿਆਰ ਦੇ ਦੇਣ ਕੋਈ ਤੇ ਉਹ ਗਿਣਤੀ ਮਿਣਤੀ ਥੋੜਾ ਹੁੰਦੀ ਆ। ਪਾਤਸ਼ਾਹ ਮਹਾਰਾਜ ਨੇ ਇਹਨੂੰ ਸੀਨੇ ਨਾਲ ਲਾਇਆ, ਪਖੰਡ ਛਡਾ ਕੇ ਅੰਮ੍ਰਿਤ ਛਕਾਇਆ ਤੇ ਬਚਨ ਕੀਤੇ, ਆ ਜਿਹੜੇ ਤੈਨੂੰ ਪੰਜ ਤੀਰ ਦਿੱਤੇ ਹੋਏ, ਬਿਪਤਾ ਬਣੀ ਤੇ ਛੱਡ ਦੇਵੀਂ ਕਿਤੇ ਹੋਏ, ਫੌਜ ਇਹਨਾਂ ਵਿੱਚ ਕਈ ਹਜ਼ਾਰ ਬੰਦਿਆ, ਔਖੀ ਵੇਲੇ ਸਾਨੂੰ ਲਈ ਵੰਗਾਰ ਬੰਦਿਆ, ਕਰਾਮਾਤ ਦਾ ਤੂੰ ਅਭਿਮਾਨ ਨਾ ਕਰੀਂ, ਗੁਰੂ ਦੀ ਗੱਦੀ ਦੇ ਉੱਤੇ ਪੈਰ ਨਾ ਧਰੀਂ, ਨਹੀਂ ਦੁਨੀਆ ਤੇ ਆਉਣਾ ਵਾਰ-ਵਾਰ ਬੰਦਿਆ, ਔਖੀ ਵੇਲੇ ਸਾਨੂੰ ਲਈ। ਮਹਾਰਾਜ ਕਹਿੰਦੇ, ਪਾਤਸ਼ਾਹ ਨੇ ਗਲਵੇ ਨਾਲ ਲਾ ਕੇ ਆਖਿਆ, ਬੰਦਾ ਸਿੰਘਾ ਜਦੋਂ ਕਿਤੇ ਮੈਦਾਨ ਅੜਦਾ ਦਿਸੇ, ਪਤਾ ਲੱਗ ਜੇ ਘੇਰਾ ਪੈ ਗਿਆ ਏ, ਫਿਰ ਇੱਕ ਕੰਮ ਕਰੀਂ, ਆ ਸਾਡਾ ਤੀਰ ਜਿਹੜਾ ਬਖਸ਼ਿਆ ਇਹਨੂੰ ਕਮਾਨ ਤੇ ਚੜਾ ਦੀ ਤੇ ਅਰਦਾਸਾਂ ਕਰਕੇ ਇੱਕ ਵਾਰੀ ਸਾਨੂੰ ਯਾਦ ਕਰ ਲਈ, ਫਿਰ ਅਸੀਂ ਜਾਣੀਏ ਸਾਡਾ ਕੰਮ ਇਹ। ਨਿਆਮਤਾਂ ਗੁਰੂ ਘਰ 'ਚ ਹੈ, ਇਹ ਬਰਕਤਾਂ ਹੁੰਦੀਆਂ। ਕੋਈ ਵੀ ਰਾਗੀ ਢਾਡੀ ਵੀਰ ਜੀ ਬੈਠੇ, ਕੋਈ ਵੀ ਰੱਬ ਦਾ ਪਿਆਰਾ, ਜਿੰਨਾ ਚਿਰ ਕਿਸੇ ਬੰਦਗੀ ਵਾਲੀ ਰੂਹ ਦਾ ਮਗਰ ਹੱਥ ਨਹੀਂ ਹੁੰਦਾ, ਕੁਝ ਨਹੀਂ ਹੈਗਾ। ਇਹ ਸਚਾਈ ਹੈ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ। ਇੱਥੇ ਅਸੀਂ ਇੱਦਾਂ ਦੀਆਂ ਰੂਹਾਂ ਵੇਖੀਆਂ ਜਿਨ੍ਹਾਂ ਪੀ ਐਚ ਡੀਆਂ ਕੀਤੀਆਂ, ਸੌ ਸੌ ਗ੍ਰੰਥ ਕੰਠ ਕੀਤੇ ਐ, ਪਰ ਜਦੋਂ ਬੋਲਦੇ ਐ ਕੋਈ ਕਿਰਪਾ ਨਹੀਂ ਵਰਤਦੀ। ਪੰਜ ਮਿੰਟ ਨਹੀਂ ਬਿਠਾਉਣਾ ਕਿਸੇ ਨੂੰ ਔਖਾ ਭਾਈ। ਇਹ ਕਰਕੇ ਸਚਾਈ ਹੈ, ਜਦੋਂ ਕੋਈ ਰੱਬ ਦਾ ਪਿਆਰਾ ਬੰਦਗੀ ਵਾਲਾ, ਕੁਝ ਗੱਲਾਂ ਗੁਪਤ ਹੁੰਦੀਆਂ, ਉਹ ਨਹੀਂ ਦੱਸੀ ਦੀਆਂ। ਆਖੋ ਸਤਨਾਮ, ਤੇ ਮੁੜ ਕੇ ਝਿੜਕਾਂ ਪਵੇਗੀਆਂ ਰੱਬ ਦੇ ਪਿਆਰਿਆਂ ਤੋਂ। ਇਹ ਖੇਡ ਹੁੰਦੀ ਆ। ਜਦੋਂ ਗੁਰੂ ਵਰਤੇ ਸੰਗਤ ਵਿੱਚ, ਕਿਸੇ ਸਾਧੂ ਵਿੱਚ, ਤੇ ਸੀਸ ਹੀ ਹੁੰਦੀ ਆ, ਇਸ਼ਾਰਾ ਹੀ ਹੁੰਦਾ ਵਾ। ਕਰਨਾ ਤੇ ਬਾਪੂ ਨੇ ਆਪ ਹੀ ਸਭ ਕੁਝ ਸੀ, ਉਹਦੇ ਖੇਡਾਂ ਵਾਪਰਨੀਆਂ ਸੀ। ਫੁਰਕ ਸੀਅਰ ਨੇ ਆਖਿਆ ਸੀ ਬੰਦਾ ਸਿੰਘ ਨੂੰ ਅੱਜ ਦੇ ਦੇਣਾ। ਕਹਿੰਦਾ ਮੈਂ ਸੁਣਿਆ ਓਏ ਗੁਰੂ ਗੋਬਿੰਦ ਸਿੰਘ ਤੇਰੇ ਅੰਗ ਸੰਗ ਰਹਿੰਦਾ, ਤੈਨੂੰ ਬੜਾ ਮਾਣ ਹੈ ਆਪਣੇ ਗੁਰੂ ਗੋਬਿੰਦ ਸਿੰਘ ਤੇ। ਹੱਥ ਘੜੀਆਂ ਜੰਗਲੇ ਦੇ ਵਿੱਚ ਬੱਧੇ ਨੂੰ ਕਹਿੰਦਾ ਫਿਰ ਸੱਦ।
ਬੁਲਾ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੱਜ, ਵੇਖ ਤੇਰੇ ਸਾਹਮਣੇ ਤੇਰੇ ਪੁੱਤਰ ਦਾ ਕਲੇਜਾ ਕੱਢ ਕੇ ਤੇਰੇ ਮੂੰਹ 'ਚ ਤੁੰਨਿਆ, ਵੇਖ ਤੇਰੇ ਸਿੰਘਾਂ ਨੂੰ ਕਿਸ ਤਰ੍ਹਾਂ ਅਸੀਂ ਟੋਟੇ ਕਰ ਕਰਕੇ ਵੱਢ ਦਿੱਤਾ, ਵੇਖ ਤੇਰੀ ਬਾਂਹ ਕੱਟਤੀ, ਲੱਤ ਤੇਰੀਆਂ ਅੱਖਾਂ ਕੱਢਤੀਆਂ। ਆਵਾਜ਼ ਮਾਰ ਓਏ ਬੰਦਾ ਸਿੰਘਾ ਗੁਰੂ ਗੋਬਿੰਦ ਸਿੰਘ ਨੂੰ ਅੱਜ। ਸੁਣਿਆ ਸੀ ਤੈਨੂੰ ਉਹਨੇ ਬਚਨ ਦਿੱਤਾ ਸੀ ਵੀ ਕਿਤੇ ਔਖੀ ਭੀੜ ਬਣੇ, ਦੁੱਖ ਸੁੱਖ ਹੋਵੇ ਤੇ ਸਾਨੂੰ ਯਾਦ ਕਰੀਂ। ਹੁਣ ਜਿਹਦੇ ਪੁੱਤਰ ਦਾ ਸੰਗਤ ਜੀ ਕਲੇਜਾ ਕੱਢ ਕੇ ਮੂੰਹ 'ਚ ਪਾਇਆ ਹੋਵੇ, ਦੋਵੇਂ ਲੱਤਾਂ ਪੱਟ ਮੋਢਾ ਭੰਨਿਆ ਹੋਵੇ, ਅੱਖਾਂ 'ਚ ਤੱਤੀ ਸੀਖ ਹੋਵੇ ਤੇ ਉਹਦੇ ਚਿਹਰੇ ਤੇ ਹਾਏ ਨਹੀਂ ਹਾਸਾ ਏ। ਕਹਿੰਦੇ ਅਕਲ ਦੇ ਆਨਿਆਂ, ਕਿੰਨਾ ਸਮਾਂ ਹੋ ਗਿਆ ਤੈਨੂੰ ਤਸੀਹੇ ਦਿੰਦੇ ਨੂੰ, ਤੈਨੂੰ ਅਜੇ ਗੁਰੂ ਗੋਬਿੰਦ ਸਿੰਘ ਦਿਸਿਆ ਨਹੀਂ ਆ। ਹੋਰ ਕਸੀਰ ਕੰਬ ਗਿਆ, ਕਹਿੰਦਾ ਭਲਿਆ ਮਾਨਸਾ ਤੇਰੇ ਕੋ ਅੱਖਾਂ ਨਹੀਂ ਹੈਗੀਆਂ, ਨਾ ਤੈਨੂੰ ਉਹ ਅੱਖਾਂ ਮਿਲਣੀਆਂ, ਤੇਰੀਆਂ ਅੱਖਾਂ 'ਚ ਗੰਦਗੀ ਆ। ਤੂੰ ਮੇਰੇ ਬਾਪੂ ਦੀ ਵੰਗਾਰ ਪਾਉਣਾ ਨਾ ਵੀ ਮੇਰਾ ਪਿਓ ਹੈਗਾ ਤੇ ਆਵਾਜ਼ ਮਾਰ, ਮੇਰਾ ਪਿਓ ਮੇਰੇ ਸਿਰ ਤੇ ਖੜੋਤਾ ਕਰਕੇ ਤੇ ਤੁਸੀਂ ਅੱਤ ਦੇ ਨਾਲ ਤਸੀਹੇ ਦਿੱਤੇ ਮੇਰੇ ਪੁੱਤਰ ਨੂੰ ਚਾਰ ਸਾਲਾਂ ਦੇ ਨੂੰ। ਵੇਖੋ ਮੇਰੀਆਂ ਭੈਣਾਂ ਬੈਠੀਆਂ ਵੀਰ, ਤੁਸੀਂ ਅਸੀਂ ਸੁਣਾਉਣ ਵਾਲੇ ਆ, ਮਹਿਸੂਸ ਕਰਕੇ ਵੇਖਿਓ, ਚਾਰ ਸਾਲ ਦਾ ਬੱਚਾ ਤੇ ਡਿੱਗ ਪਏ ਤੇ ਅੰਦਰ ਨੂੰ ਹੌਕਾ ਨਿਕਲ ਜਾਂਦਾ, ਤੇ ਜਿਹਦੀਆਂ ਲੱਤਾਂ ਬਾਹਾਂ ਫੜ ਕੇ ਤੇ ਕਲੇਜਾ ਪਾੜ ਕੇ ਛਾਤੀ ਕਾੜ ਕਾੜ ਕਰਕੇ ਛਾਤੀ ਦੀਆਂ ਪਸਲੀਆਂ ਫੇਹਤੀਆਂ ਜਲਾਦ ਨੇ ਵਿੱਚੋਂ ਰੁੱਗ ਭਰ ਕੇ, ਕਿੱਡਾ ਸਬਰ ਤੇ ਕਿੱਡਾ ਹਿਰਦਾ ਹੋਵੇਗਾ ਬੰਦਾ ਸਿੰਘ ਦਾ। ਅੱਖਾਂ ਸਾਹਮਣੇ ਜਾਬ ਕਰਦੇ ਕਰਦੇ ਦੇ ਮੂੰਹ 'ਚ ਪਾਇਆ, ਲਹੂ ਦੇ ਨਾਲ ਦਾੜਾ ਭਰ ਗਿਆ। ਇੰਨਾ ਤਸੀਹਾ ਦੇ ਕੇ ਕਹਿੰਦੇ ਸੱਜਣਾ ਤੇਰੇ ਕੋਲ ਅੱਖਾਂ ਨਹੀਂ ਆ, ਮੇਰਾ ਪਿਓ ਮੇਰੇ ਸਿਰ ਤੇ ਖੜੋਤਾ ਕਰਕੇ ਮੈਂ ਇੰਨੇ ਤਸੀਹੇ ਆਪਣੀ ਝੋਲੀ 'ਚ ਹੱਸ ਕੇ ਪਵਾਈ ਜਾਨਾ। ਜੇ ਗੁਰੂ ਗੋਬਿੰਦ ਸਿੰਘ ਮੇਰੇ ਕੋਲ ਨਾ ਹੁੰਦੇ ਤੇ ਹੋ ਸਕਦਾ ਕਦੇ ਦਾ ਮੈਂ ਧਰਮ ਛੱਡ ਜਾਂਦਾ, ਕਦੇ ਦਾ ਮੈਂ ਚੀਕਾਂ ਮਾਰ ਜਾਂਦਾ, ਜਿੰਨੇ ਤਸੀਹੇ ਦੇਣ ਦੇ ਆ। ਸੋ ਭਾਗਾਂ ਵਾਲਿਓ, ਇਹ ਸੱਚ ਹੈ, ਭਾਵਨਾ ਬਣਾਓ, ਕਿਤੇ ਦੂਜੇ ਤੀਜੇ ਥਾਂ ਜਾਣ ਦੀ ਲੋੜ ਨਹੀਂ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਰਹਿਤ ਪਿਆਰੀ ਮੁਝ ਕੋ ਸਿੱਖ। ਆਓ ਪੜ੍ਹ ਦਈਏ ਜੀ। ਸੋ ਸਤਿਗੁਰ ਪਿਆਰਾ ਮੇਰੇ, ਸੋ ਸਤਿਗੁਰ ਪਿਆਰਾ ਮੇਰੇ, ਸੋ ਸਤਿਗੁਰ ਪਿਆਰਾ ਮੇਰੇ। ਜਿੱਥੈ ਕਿਥੈ ਮੈਨੂੰ ਲੈ ਛੁਡਾਏ, ਜਿੱਥੈ ਕਿਥੈ ਮੈਨੂੰ ਲੈ ਛੁਡਾਏ, ਜਿੱਥੈ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ।
ਸਤਿਗੁਰ।